ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਕੱਲ ਦੋਸਤੋ ਜਿਹੜਾ Jaggu Hakamwala ਨੇ ਇੱਕ Kabaddi ਪਲੇਅਰ ਨੂੰ ਥੱਪੜ ਜਿਹੜਾ ਮਾਰਿਆ ਸੀ, ਉਹਦੇ ਲਈ Jaggu Hakamwala ਅੱਜ ਲਾਈਵ ਹੋਇਆ ਹੈ ਤੇ ਸੁਣੋ Jaggu Hakamwala ਨੇ ਇਹਦੇ ਬਾਰੇ ਕੀ ਕੁਝ ਕਿਹਾ।
ਜਿਹੜਾ ਕੱਲ ਰੌਲਾ ਹੋ ਗਿਆ ਸੀ ਬਾਈ, ਉਹਦੇ ਕਰਕੇ ਗੱਲ ਕਰਨੀ ਆ ਹਨਾ ਆਪਾਂ। ਕੌਡੀਆਂ ਪਾਈਆਂ ਮੁੰਡੇ ਦਾ ਤੇ ਆ ਜਿਹੜੇ ਬਾਈ ਪੇਜਾਂ ਤੇ ਯਾਰ ਬਾਹਲਾ ਪੁੱਠਾ ਬੋਲੀ ਜਾਂਦੇ, ਇਹ ਤੁਹਾਡੀ ਗਲਤ ਗੱਲ ਹੈ। ਜੇ ਕੋਈ ਤੁਹਾਡੀ ਕੋਈ ਊਈਂ ਦੁਸ਼ਮਣੀ ਹੈ ਤਾਂ ਉਹ ਦੱਸ ਦਿਓ ਹਨਾ। ਹਾਂ ਪੁੱਤ, ਜਾ ਵਗ ਜਾ, ਬਾਹਰ ਵਗ ਜਾ। ਤੇ ਭਾਈ ਬਣ ਕੇ ਯਾਰ ਕਮੈਂਟਾਂ 'ਚ ਐਵੇਂ ਨਾ ਬੋਲਿਆ ਕਰੋ। ਉਹ ਭਾਈ ਹੋਈ ਆਪਣਾ ਨਾ, ਤੇ ਉਹ ਹਰਿਆਣੇ ਦੇ ਕਹੀ ਜਾਂਦੇ ਵੀ ਸਾਡੇ ਹਰਿਆਣੇ ਦਾ ਮੁੰਡਾ ਹਨਾ। ਉਹ ਹਰਿਆਣੇ ਦਾ ਨਹੀਂ ਹੈਗਾ ਬਈ, ਉਹ ਪੰਜਾਬ ਦਾ ਹੀ ਹੈ, ਸਾਡਾ ਹੀ ਆ। ਤੇ ਉਹਨੂੰ ਉਹ ਸੰਗਰੂਰ ਦੀ ਟੀਮ ਕੈਂਸਲ ਹੋ ਗਈ, ਕੱਟੀ ਗਈ ਸੀ। ਤੇ ਉਹਨਾਂ ਨੂੰ ਖੇਡਣ ਨਹੀਂ ਦਿੱਤਾ ਸੰਗਰੂਰ ਵਾਲਿਆਂ ਨੂੰ। ਮੁੰਡਾ ਸੰਗਰੂਰ ਦਾ ਸੀਗਾ, ਉਹ ਹਰਿਆਣੇ ਦੀ ਟੀਮ ਨਾਲ ਆ ਗਿਆ ਵੀ ਖੇਡਣਾ ਹੈਗਾ। ਪਹਿਲਾਂ ਤਾਂ ਅਸੀਂ ਬਿਠਾ ਤਾ, ਬਾਅਦ 'ਚ ਹਰਿਆਣੇ ਦੀ ਸਾਰੀ ਟੀਮ ਕਹਿੰਦੀ ਵੀ ਬਾਈ ਸਾਡੇ ਨਾਲ ਇਹਨੂੰ ਖੇਡ ਲੈਣ ਦੇ ਹਨਾ, ਵੀ ਰੇਡਰ ਘੱਟ ਨੇ, ਚੱਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀਆਂ ਕੁ ਪੈਂਦੀਆਂ ਨੇ। ਅਸੀਂ ਉਹਨੂੰ ਆਪ ਕਿਹਾ ਬਈ, ਮੈਂ ਆਪ ਕਿਹਾ ਵੀ ਬਾਈ ਚੱਲ ਕੋਈ ਗੱਲ ਨਹੀਂ, ਖੇਡ ਲੈ, ਵੀ ਪਾ ਲਓ ਕੌਡੀਆਂ। ਉਹ ਪੰਜਾਬ ਦਾ ਮੁੰਡਾ ਬਈ, ਹਰਿਆਣੇ ਵਾਲੇ ਬਾਹਲੀ ਗੱਲ ਚੱਕੀ ਜਾਂਦੇ ਆ ਹਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਦੇ ਮਾਰਿਆ। ਉਹ ਸਾਡਾ ਹੀ ਆ ਬਈ ਪੰਜਾਬ ਦਾ। ਮੈਂ ਆਪ ਹੀ ਖੜਾਇਆ ਸੀ ਵੀ ਬਾਈ ਕੋਈ ਗੱਲ ਨਹੀਂ, ਤੁਸੀਂ ਖੇਡ ਲਓ, ਮੈਚ ਹੀ ਆ, ਜਿੱਤ ਹਾਰ ਹੁੰਦੀ ਰਹਿੰਦੀ ਹੈ। ਬਾਕੀ ਬਾਈ ਸਾਰਿਆਂ ਨੂੰ ਜੇ ਦੁੱਖ ਲੱਗਿਆ ਆਪਣੇ ਚਾਹੁਣ ਵਾਲੇ ਬੰਦਿਆਂ ਨੂੰ ਹਨਾ, ਸਾਰਿਆਂ ਨੂੰ ਸੌਰੀ ਬਾਈ ਯਾਰ। ਹਾਂ ਹਾਂ ਬਾਈ ਠੀਕ ਆ, ਹੋਰ ਤਾਂ ਸੈੱਟ ਹੈ। ਬਾਕੀ ਬਾਈ ਬਣੇ ਯਾਰ ਕਮੈਂਟਾਂ 'ਚ ਬਾਹਲਾ ਪੁੱਠਾ ਨਾ ਬੋਲਿਆ ਕਰੋ, ਗਲਤੀ ਹੋ ਹੀ ਜਾਂਦੀ ਹੈ ਬੰਦੇ ਤੋਂ। ਸਾਰੇ ਨਵੇਂ ਬੰਦਿਆਂ ਦੀ ਫੁੱਲ ਸਪੋਰਟ ਕਰਦੇ ਆ ਬਾਬਾ, ਜਿਹੜੇ ਨਵੇਂ ਉੱਠਦੇ ਆ ਆਪਦੀ ਟੀਮ 'ਚ ਖੜਿਆਉਣ ਦੀ ਕੋਸ਼ਿਸ਼ ਕਰਦੇ ਆ ਨਵਿਆਂ ਨੂੰ ਹਨਾ, ਵੀ ਅੱਗੇ ਆਉਣ। ਉਹ ਮੁੰਡੇ ਨੂੰ ਉੱਥੇ ਸਿਆਲ ਖੜਾਇਆ ਸੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਉਹਨੇ, ਸਾਰਿਆਂ ਦੀ ਨਿਗਾਹ 'ਚ ਆਇਆ ਉਹ ਬੰਦਾ, ਆਪਣੀ ਟੀਮ 'ਚ ਖੇਡਿਆ ਸੀਗਾ ਉਹਦੇ ਨਾਲ। ਐਵੇਂ ਭਾਈ ਬਣ ਕੇ ਚੱਲ ਹੁੰਦਾ ਰਹਿੰਦਾ ਗਰਾਊਂਡ 'ਚ ਹਨਾ। ਬਾਅਦ 'ਚ ਅਸੀਂ ਇਕੱਠੇ ਸੀਗੇ, ਕੋਈ ਗੱਲ ਨਹੀਂ, ਗੱਲਬਾਤ ਹੋ ਗਈ। ਉਹਨੂੰ ਕਹਿ ਤਾ ਵੀ ਬਾਬਾ ਮੈਨੂੰ ਐਵੇਂ ਲੱਗਿਆ ਹਨਾ ਯਾਰ ਵੀ ਤੂੰ ਤਿੰਨ ਚਾਰ ਵਾਰੀ ਲਗਾਤਾਰ ਮਾਰਿਆ, ਮੈਨੂੰ ਤਾਂ ਕਰਕੇ ਗੁੱਸਾ ਲੱਗਿਆ ਹਨਾ।
ਹਾਂ ਹਾਂ ਬਈ, ਮੈਨੂੰ ਪਤਾ ਨਹੀਂ ਇੱਦਾਂ ਕਰਨਾ ਚਾਹੀਦਾ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਕੱਲ੍ਹ ਬਾਬੇ ਯਾਰ ਦਿਮਾਗ ਹੀ ਬਾਹਲਾ ਐਵੇਂ ਸੀ ਹੈ ਨਾ, ਸਵੇਰੇ ਤੁਰੇ ਸਵੇਰੇ।